ਦਾ ਸਵਾਗਤ ਹੈ। ਪੰਜਾਬ ਹੜ੍ਹਾਂ ਦੀ ਕਰੋਪੀ ਚੋਂ ਮਸਾਂ ਨਿਕਲਿਆ ਹੈ। ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਦੁਬਾਰਾ ਫੇਰ ਮੀਂਹ ਪੈ ਰਹੇ ਨੇ। ਕਾਫੀ ਹੱਦ ਤੱਕ ਪਾਣੀ ਰਣਜੀਤ ਸਾਗਰ ਡੈਮ ਤੋਂ, ਭਾਖੜਾ ਡੈਮ ਤੋਂ ਛੱਡਿਆ ਵੀ ਗਿਆ ਇਹਤਿਆਤ ਵਜੋਂ, ਪਰ ਮੰਨਿਆ ਇਹ ਜਾ ਰਿਹਾ ਕਿ ਜਿਸ ਤਰ੍ਹਾਂ ਦੀ ਇਹਤਿਆਤ, ਕਹਿੰਦੇ ਨਹੀਂ ਹੁੰਦੇ ਕਿ ਲੱਸੀ ਦਾ ਜਿਹੜਾ ਚਾਹ ਦਾ ਜਲਿਆ ਵੀ ਜਿਹੜਾ ਹੈਗਾ ਲੱਸੀ ਨੂੰ ਫੂਕਾ ਮਾਰ ਮਾਰ ਕੇ ਪੀਂਦਾ ਹੈ, ਜੇ ਇਹੀ ਇਹਤਿਆਤ ਅੱਜ ਤੋਂ ਦੋ ਜਾਂ ਤਿੰਨ ਮਹੀਨੇ ਪਹਿਲਾਂ ਵਰਤ ਲਈ ਜਾਂਦੀ ਤਾਂ ਸ਼ਾਇਦ ਸਥਿਤੀ ਜਿਹੜੀ ਹੈਗੀ ਹੈ ਕੁਝ ਸਹੀ ਹੋਣੀ ਸੀ। ਸਿਆਸੀ ਲੜਾਈ ਬਹੁਤ ਚੱਲ ਰਹੀ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕੇਂਦਰ ਦੇ ਉੱਤੇ ਇਲਜ਼ਾਮ ਲਗਾ ਰਹੀ ਹੈ ਕਿ ਸਾਡੇ ਬਣਦੇ ਪੈਸੇ ਨਹੀਂ ਦਿੱਤੇ ਜਾ ਰਹੇ, ਸਾਡੀ ਮਦਦ ਨਹੀਂ ਕੀਤੀ ਜਾ ਰਹੀ। ਭਾਜਪਾ ਸ਼ਾਸਿਤ ਪ੍ਰਦੇਸ਼ਾਂ ਦੀ ਜ਼ਿਆਦਾ ਮਦਦ ਹੋ ਰਹੀ ਹੈ, ਗੈਰ ਭਾਜਪਾ ਸ਼ਾਸਿਤ ਪ੍ਰਦੇਸ਼ਾਂ ਦੀ ਘੱਟ ਮਦਦ ਹੋ ਰਹੀ ਹੈ। ਉੱਥੇ ਹੀ ਪੰਜਾਬ ਭਾਜਪਾ ਨੇ ਵੀ ਜਿਹੜਾ ਹੈ ਸਟੈਂਡ ਲਿਆ ਹੋਇਆ ਹੈ ਸਣੇ ਕੇਂਦਰ ਹਾਈਕਮਾਨ, ਭਾਜਪਾ ਹਾਈਕਮਾਨ ਦੇ, ਕਿ ਜੋ ਐਨਡੀਆਰਐਫ ਦਾ ਪੈਸਾ ਜਿਹੜਾ ਹੈਗਾ ਜਾਂ SDRF ਦਾ ਪੈਸਾ, ਸਟੇਟ ਡਿਜ਼ਾਸਟਰ ਮੈਨੇਜਮੈਂਟ ਫੰਡ, ਜਿਹੜਾ ਅਜਿਹੀਆਂ ਆਪਦਾਵਾਂ ਨੂੰ ਰੋਕਣ ਲਈ ਪਹਿਲਾਂ ਹੀ ਇੰਤਜ਼ਾਮ ਦੇ ਤੌਰ ਦੇ ਉੱਤੇ ਦੇ ਦਿੱਤਾ ਜਾਂਦਾ ਹੈ, ਉਹਦੀ ਸਹੀ ਵਰਤੋਂ ਨਹੀਂ ਹੋਈ। ਇਸ ਤੇ ਇੱਕ ਕਦਮ ਹੋਰ ਅੱਗੇ ਪੁੱਟਦਿਆਂ ਪੰਜਾਬ ਭਾਜਪਾ ਨੇ ਅੱਜ ਬਕਾਇਦਾ ਪੰਜਾਬ ਸਰਕਾਰ ਦੇ ਖਿਲਾਫ ਇੱਕ ਚਾਰਜ ਸ਼ੀਟ ਜਿਹੜੀ ਆ ਉਹ ਜਾਰੀ ਕਰ ਦਿੱਤੀ ਹੈ। ਇਹਦੇ 'ਚ ਇਹਨਾਂ ਨੇ ਕਾਫੀ ਅੰਕੜੇ ਜਿਹੜੇ ਦਿੱਤੇ ਨੇ, ਕਾਫੀ ਹਵਾਲੇ ਦਿੱਤੇ ਨੇ, ਜਿਹੜੇ ਇਸ ਦਾਅਵੇ ਦੇ ਉੱਤੇ ਇਹਨਾਂ ਦੇ ਉੱਤੇ ਮੋਹਰ ਲਾਉਂਦੇ ਪ੍ਰਤੀਤ ਹੁੰਦੇ ਨੇ ਕਿ ਜ਼ਰੂਰ ਕੁਝ ਨਾ ਕੁਝ ਗੜਬੜ ਹੈ ਐਨਡੀਆਰਐਫ ਤੇ SDRF ਦੇ ਫੰਡ ਨੂੰ ਲੈ ਕੇ, ਜਿਹੜਾ ਵੀ ਜਿਸ ਪੜਾਅ 'ਚ ਪੰਜਾਬ 'ਚ ਆਇਆ ਹੈ। ਸਾਡੇ ਨਾਲ ਪੰਜਾਬ ਭਾਜਪਾ ਦੇ ਵਾਈਸ ਪ੍ਰੈਜ਼ੀਡੈਂਟ ਸੁਭਾਸ਼ ਸ਼ਰਮਾ ਬਣੇ ਹੋਏ ਨੇ। ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ।
ਨਮਸਕਾਰ ਜੀ, thank you so much.
ਜੀ, ਵੈਸੇ ਤਾਂ ਦੇਖੋ, ਮੈਂ ਪਹਿਲਾਂ ਕਿਹਾ ਕਿ ਸਿਆਸੀ ਇੱਕ ਨੂਰਾ ਕੁਸ਼ਤੀ ਚੱਲ ਰਹੀ ਹੈ। ਅੱਜ ਚਾਰਜ ਸ਼ੀਟ ਵੀ ਬਕਾਇਦਾ ਤੌਰ ਦੇ ਉੱਤੇ ਤੁਸੀਂ ਇੱਕ ਪਬਲਿਕ ਡੋਮੇਨ 'ਚ ਰੱਖ ਦਿੱਤੀ ਹੈ, ਪਰ ਇਹ ਲੱਗ ਰਿਹਾ ਕਿ Bharatiya Janata Party, ਭਾਵੇਂ ਹਾਈਕਮਾਨ ਹੋਏ ਭਾਵੇਂ ਪੰਜਾਬ ਭਾਜਪਾ ਹੋਏ, ਜੇਕਰ ਉਹ ਜਾਣਦੀ ਸਾਰਾ ਕੁਝ ਹੈ ਤਾਂ ਉਹ ਕਾਰਵਾਈ ਕਿਉਂ ਨਹੀਂ ਕਰਦੀ? ਸਿਰਫ ਸ਼ਬਦੀ ਬਾਣ ਚਲਾ ਰਹੀ ਹੈ ਪੰਜਾਬ ਸਰਕਾਰ ਦੇ ਉੱਤੇ, ਪਰ ਕਿਤੇ ਨਾ ਕਿਤੇ ਐਂ ਲੱਗ ਰਿਹਾ ਜਿਵੇਂ ਫਰੈਂਡਲੀ ਮੈਚ ਹੋ ਰਿਹਾ ਹੈ।
ਦੇਖੋ, ਇੱਕ ਆਪੋਜੀਸ਼ਨ ਪਾਰਟੀ ਹੋਣ ਦੇ ਨਾਤੇ ਪੰਜਾਬ 'ਚ ਇਹ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਸਾਡਾ ਧਰਮ ਵੀ ਹੈ ਕਿ ਜਿੱਥੇ ਜਿੱਥੇ ਸਰਕਾਰ ਗਲਤੀ ਕਰੇ, ਜਿੱਥੇ ਜਿੱਥੇ ਸਰਕਾਰ ਲੋਕਾਂ ਨੂੰ ਗੁੰਮਰਾਹ ਕੋਸ਼ਿਸ਼ ਕਰੇ, ਅਸੀਂ ਜਨਤਾ ਦੇ ਸਾਹਮਣੇ ਸਾਰੇ ਤੱਥ ਰੱਖੀਏ, ਸਰਕਾਰ ਨੂੰ ਬੇਨਕਾਬ ਕਰੀਏ। ਅਸੀਂ ਆਪਣੀ ਉਸੇ ਜ਼ਿੰਮੇਵਾਰੀ ਦਾ ਨਿਰਵਾਹ ਕਰ ਰਹੇ ਹਾਂ। ਜਿਹੜੇ ਹੜ੍ਹ ਆਏ ਨੇ, ਇਹ ਕੋਈ ਕੁਦਰਤੀ ਆਫਤ ਨਹੀਂ ਹੈ। ਉਹ ਠੀਕ ਹੈ, ਜ਼ਿਆਦਾ ਮੀਂਹ ਪਿਆ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਿੱਛੋਂ ਪਾਣੀ ਵੀ ਜ਼ਿਆਦਾ ਆਇਆ, ਇਹ 'ਚ ਵੀ ਕੋਈ ਸ਼ੱਕ ਨਹੀਂ ਹੈ। ਕੁਛ ਹੱਦ ਤੱਕ ਹੜ੍ਹ ਆਂਦੇ ਵੀ ਸ਼ਾਇਦ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ। ਲੇਕਿਨ ਜਿੰਨੇ ਵੱਡੇ ਪੈਮਾਨੇ ਤੇ ਨੁਕਸਾਨ ਹੋਇਆ ਹੈ, ਉਹਦੇ ਪਿੱਛੇ ਮਾਨ ਸਰਕਾਰ ਦੀ ਨਲਾਇਕੀ, ਨਿਕੰਮਾਪਨ ਔਰ ਅਕਸ਼ਮਤਾ ਹੈ। ਇਹ ਮਾਨ ਮੇਡ ਡਿਜ਼ਾਸਟਰ ਹੈ। ਭਗਵੰਤ ਮਾਨ ਦਾ ਰਚਿਆ ਹੋਇਆ ਹੜ੍ਹ ਤਰਾਸਦੀ ਹੈ।
ਸਭ ਨੂੰ ਪਤਾ ਸੀ ਜ਼ਿਆਦਾ ਮੀਂਹ ਪੈਣੇ ਆ, ਭਵਿੱਖਬਾਣੀਆਂ ਆ ਰਹੀਆਂ ਸੀ ਸਾਰੇ ਡਿਪਾਰਟਮੈਂਟਸ, ਹੁਣ ਵੀ ਆਈ ਹੈ।
ਜੀ। ਤਾਂ ਹੁਣ ਵੀ ਤਾਂ ਆਈ ਹੈ ਛੇ ਸੱਤ ਤਰੀਕ ਦੀ,
ਚਾਰ ਪੰਜ ਮਹੀਨੇ ਪਹਿਲਾਂ ਤੋਂ ਜਿਹੜੀ ਤਿਆਰੀ ਹੋਣੀ ਚਾਹੀਦੀ ਸੀ, ਬਿਲਕੁਲ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਰਹੀ। ਪਹਿਲਾਂ ਇਹ ਦਿੱਲੀ ਦੇ ਇਲੈਕਸ਼ਨ 'ਚ ਬਿਜ਼ੀ ਰਹੇ, ਅਰਵਿੰਦ ਕੇਜਰੀਵਾਲ ਵਾਲੇ 'ਚ, ਫਿਰ ਇਹ ਲੁਧਿਆਣੇ ਦੇ ਬਾਈ ਇਲੈਕਸ਼ਨ 'ਚ ਲੱਗ ਗਏ।
ਫਰਵਰੀ 'ਚ।
ਇਹਨਾਂ ਨੂੰ ਧਿਆਨ ਹੀ ਨਹੀਂ ਸੀ ਕਿ ਵੀ ਐਡਾ ਵੱਡਾ ਡਿਜ਼ਾਸਟਰ ਆਉਣ ਵਾਲੀ ਤਿਆਰੀ ਕਰਨੀ ਹੈ। ਤੁਸੀਂ ਦੱਸੋ ਨਾ, ਰਣਜੀਤ ਸਾਗਰ ਡੈਮ 'ਚ ਇੰਨਾ ਪਾਣੀ ਇਕੱਠਾ ਕਿਉਂ ਹੋਣ ਦਿੱਤਾ ਗਿਆ ਕਿ ਉਹਨੂੰ ਫਲੱਡ ਗੇਟ ਤੋੜਤੇ ਉਸ ਪਾਣੀ ਨੇ? ਕਿਉਂ ਉਹਨਾਂ ਫਲੱਡ ਗੇਟ ਦਾ ਰੱਖ ਰਖਾਵ ਨਹੀਂ ਸੀ ਠੀਕ ਹੋਇਆ? ਕਿਉਂ ਨਹਿਰਾਂ ਦੀ ਸਫਾਈ ਪ੍ਰੋਪਰ ਟਾਈਮ ਤੇ ਹੋਈ? ਤੁਸੀਂ ਅਗਰ ਹੋਰ ਜ਼ਿਆਦਾ ਅੱਗੇ ਅੱਗੇ ਘੋਖ ਕਰਨੀ ਸ਼ੁਰੂ ਕਰੋਗੇ, ਤੁਹਾਨੂੰ ਧਿਆਨ ਚ ਆਊਗਾ ਕਿ ਪੰਜਾਬ ਦੇ ਜਿੰਨੇ ਵੀ ਚੋਅ ਨੇ, ਜਿੰਨੇ ਵੀ ਨਾਲੇ ਨੇ, ਬਰਸਾਤੀ ਨਾਲੇ ਨੇ, ਉਹਨਾਂ ਸਾਰਿਆਂ ਲਈ ਹਰ ਸਾਲ ਇੱਕ ਟ੍ਰੈਡੀਸ਼ਨ ਸੀ, ਦੋ ਢਾਈ ਸੌ ਤਿੰਨ ਸੌ ਕਰੋੜ ਰੁਪਈਆ ਲੱਗਦਾ ਸੀ ਉਹਨਾਂ ਦੇ ਬੰਨਾਂ ਨੂੰ ਠੀਕ ਕਰਨ ਲਈ, ਉਹਨਾਂ ਨੂੰ ਕਰਨ ਲਈ। ਪਿਛਲੇ ਤਿੰਨ ਸਾਲ ਤੋਂ ਬਜਟ ਜ਼ੀਰੋ ਕੀਤਾ ਹੋਇਆ ਸੀ, ਤਿੰਨ ਸਾਲ ਤੋਂ, ਔਰ ਇਸ ਵਾਰ ਵੀ ਉਹ ਬਜਟ ਜ਼ੀਰੋ ਸੀ। ਨਹਿਰਾਂ ਦੀ ਜਿਹੜੀ ਪੱਕੀਆਂ ਨਹਿਰਾਂ ਕੈਨਾਲਸ ਨੇ, ਉਹਨਾਂ ਦੀ ਸਫਾਈ ਲਈ ਟੈਂਡਰ ਬਹੁਤ ਲੇਟ ਆਇਆ। ਕਿੰਨਾ ਕੰਮ ਹੋਇਆ, ਕਿੰਨਾ ਨਹੀਂ ਹੋਇਆ, ਜਾਂਚ ਦਾ ਵਿਸ਼ੇ ਹੈ। ਇਹਨਾਂ ਨੂੰ ਪਤਾ ਸੀ ਕਿ ਧੁੱਸੀ ਬੰਨ ਕਮਜ਼ੋਰ ਹੈ, ਲਗਭਗ ਇੱਕ ਸੌ ਤੇਤੀ ਜਗ੍ਹਾ ਐਸੀਆਂ ਸੀ ਜਿੱਥੇ ਕਮਜ਼ੋਰ ਸੀ, ਉਹਦੀ ਰਿਪੇਅਰ ਤੇ ਕੋਈ ਧਿਆਨ ਨਹੀਂ ਦਿੱਤਾ। ਜਦੋਂ ਸ਼ਿਵਰਾਜ ਸਿੰਘ ਚੌਹਾਨ ਜੀ ਆਏ, ਮੈਂ ਉਹਨਾਂ ਦੇ ਨਾਲ ਸੀਗਾ, ਅੰਮ੍ਰਿਤਸਰ 'ਚ ਅਜਨਾਲੇ ਪ੍ਰੈਜੈਂਟੇਸ਼ਨ ਕਰ ਰਹੇ ਸੀ ਜਿਹੜੇ ਮਹਿਕਮੇ ਦੇ ਅਫਸਰ ਸੀ, ਉਹਨਾਂ ਨੇ ਬੜਾ ਸਿੱਧਾ ਸਵਾਲ ਪੁੱਛਿਆ ਕਿ ਜਿਹੜੇ ਬੰਨ ਨੂੰ, ਜਿਹੜਾ ਬੰਨ ਬਰੀਚ ਹੋਇਆ, ਲੈ ਕੇ ਗਏ ਜਿਹੜਾ ਬੰਨ ਬਰੀਚ ਹੋਇਆ ਸੀ, ਉਹ ਕਹਿੰਦੇ ਇਹਦੀ ਲਾਸਟ ਰਿਪੇਅਰ ਕਦੋਂ ਹੋਈ ਹੈ?
ਹਾਂ ਹੂੰ
ਕੋਈ ਜਵਾਬ ਮਹਿਕਮੇ ਕੋਲ ਨਹੀਂ ਸੀ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਉਸ ਬੰਨ ਦੀ ਰਿਪੇਅਰ ਹੀ ਨਹੀਂ ਹੋਈ ਸੀ। ਜਦੋਂ ਆਪਾਂ ਧੁੱਸੀ ਬੰਨਾਂ ਦੀ ਰਿਪੇਅਰ ਹੀ ਨਹੀਂ ਕਰਾਂਗੇ, ਜਦੋਂ ਆਪਾਂ ਉਹਨਾਂ ਦੀ ਮੁਰੰਮਤ ਨਹੀਂ ਕਰਾਂਗੇ, ਜਦੋਂ ਸਾਨੂੰ ਪਤਾ ਹੈ ਕਿ ਖਦਸ਼ਾ ਹੈ ਕਿ ਜ਼ਿਆਦਾ ਬਾਰਿਸ਼ ਹੋਏਗੀ, ਜ਼ਿਆਦਾ ਪਾਣੀ ਪਿੱਛੋਂ ਪਹਾੜ ਤੋਂ ਆਏਗਾ, ਜ਼ਿਆਦਾ ਫਲੋ ਹੋਏਗਾ, ਪਾਣੀ ਛੱਡਣਾ ਪਏਗਾ ਡੈਮਾਂ ਚੋਂ, ਤੇ ਉਹਨੂੰ ਕਿਹਨੇ ਸੰਭਾਲਣਾ ਹੈ? ਉਹਨੂੰ ਨਹਿਰਾਂ ਨੇ ਸੰਭਾਲਣਾ ਹੈ, ਉਹਨੂੰ ਚੋਆਂ ਨੇ ਸੰਭਾਲਣਾ ਹੈ ਤੇ ਉਹਨਾਂ ਦੇ ਬੰਨਾਂ ਨੂੰ ਮਜ਼ਬੂਤ ਕਰਨਾ ਹੈ। ਬੰਨ ਬਰੀਚ ਹੋ ਗਏ, ਜਗ੍ਹਾ ਜਗ੍ਹਾ ਤੋਂ ਬੰਨ ਬਰੀਚ ਹੋਏ। ਮਾਧੋਪੁਰ ਹੈਡਵਰਕਸ ਦਾ ਇਹੋ ਹਾਲ ਹੈ। ਸੋ ਇਹ ਜਿਹੜੀ ਅਣਗਹਿਲੀ ਹੈ, ਇੱਕ ਕ੍ਰਿਮੀਨਲ ਅਣਗਹਿਲੀ ਹੋਈ ਹੈ। ਉਸ ਤੋਂ ਬਾਅਦ ਜਦੋਂ ਹੜ੍ਹ ਆ ਗਏ, ਫਿਰ ਵੀ ਕਿਹੜਾ ਸੁਧਰੇ? ਬਹੁਤ ਸਾਰੇ ਬੰਨ ਐਸੇ ਸੀ, ਤੁਸੀਂ ਚਾਹੇ ਬਲਾਚੌਰ ਚਲੇ ਜਾਓ, ਚਾਹੇ ਰੋਪੜ ਚਲੇ ਜਾਓ, ਚਾਹੇ ਪਟਿਆਲੇ ਚਲੇ ਜਾਓ, ਜਿੱਥੇ ਹੜ੍ਹਾਂ ਦਾ ਪਾਣੀ ਨਹੀਂ ਆ ਸਕਿਆ, ਕਿਉਂਕਿ ਹਜ਼ਾਰਾਂ ਲੋਕ ਦਿਨ ਰਾਤ ਕੰਮ ਕਰਕੇ ਉੱਥੇ ਬੰਨਾਂ ਨੂੰ ਮਜ਼ਬੂਤ ਕਰਨ ਲੱਗੇ। ਸਰਕਾਰ ਫੇਲ ਸੀ। ਸਰਕਾਰ ਤਾਂ ਇੰਨੇ ਜੋਗੀ ਵੀ ਨਹੀਂ ਸੀਗੀ ਕਿ ਉਹਨਾਂ ਨੂੰ ਖਾਲੀ ਬੋਰੀਆਂ ਹੀ ਦੇ ਸਕੇ।
ਹੜ੍ਹਾਂ ਦੇ ਦੌਰਾਨ ਵੀ ਬਿਲਕੁਲ ਸਰਕਾਰ ਫੇਲ ਸੀਗੀ। ਮੁੱਖ ਮੰਤਰੀ ਸਾਹਿਬ ਨੇ ਡਰਾਮੇ ਜ਼ਰੂਰ ਕੀਤੇ, ਮੇਰਾ ਹੈਲੀਕਾਪਟਰ ਲੈ ਲਓ ਜੀ, ਕਹਿੰਦੇ ਤੇਰੇ ਹੈਲੀਕਾਪਟਰ ਤੋਂ ਕਰਨਾ ਕੀ ਹੈ? ਔਰ ਹੈਲੀਕਾਪਟਰ ਕਿੰਨਾ ਉੱਡਿਆ, ਆਰਟੀਆਈ ਪਾ ਕੇ ਲੈ ਲਓ ਕਿ ਹੈਲੀਕਾਪਟਰ ਨੇ ਉੱਡਣਾ ਤਾਂ ਲੌਗ ਬੁੱਕ 'ਚ ਦਰਜ ਹੋਣਾ ਹੈ, ਤੇ ਜਰਾ ਪੁੱਛ ਲਓ ਹੈਲੀਕਾਪਟਰ ਕਿੰਨੇ ਘੰਟੇ ਉੱਡਿਆ ਪੂਰੇ ਹੜ੍ਹਾਂ 'ਚ। ਇਸ ਕਰਕੇ ਹੜ੍ਹਾਂ ਦੇ ਦੌਰਾਨ ਵੀ, ਪਹਿਲਾਂ ਵੀ ਤੇ ਬਾਅਦ ਵੀ ਹੁਣ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੈ। ਇਹ ਕਹਿੰਦੇ ਆ ਕੰਪਨਸੇਸ਼ਨ ਦਿਆਂਗੇ। ਮੈਂ ਤੁਹਾਨੂੰ ਬੜੀ ਜ਼ਿੰਮੇਵਾਰੀ ਨਾਲ ਇੱਥੇ ਬੈਠ ਕੇ ਕਹਿ ਰਿਹਾ, ਹੱਲੇ ਮੈਜੋਰਿਟੀ ਪਿੰਡਾਂ 'ਚ ਅਸੈਸਮੈਂਟ ਗਿਰਦਾਵਰੀ ਸ਼ੁਰੂ ਹੀ ਨਹੀਂ ਹੋਈ ਕਿ ਨੁਕਸਾਨ ਕਿੰਨਾ ਹੋਇਆ।
ਉਹ ਠੀਕ ਹੈ ਸ਼ਰਮਾ ਜੀ, ਪਰ ਮੈਂ ਪਹਿਲਾਂ ਕਿਹਾ ਕਿ ਸਿਆਸੀ ਨੂਰਾ ਕੁਸ਼ਤੀ ਚੱਲਦੀ ਪ੍ਰਤੀਤ ਹੋ ਰਹੀ ਹੈ ਲੋਕਾਂ ਨੂੰ। ਤੁਸੀਂ ਰਣਜੀਤ ਸਾਗਰ ਡੈਮ ਦੀ ਵਾਰ-ਵਾਰ ਗੱਲ ਕਰ ਰਹੇ ਹੋ, Bharatiya Janata Party ਨੂੰ ਜਾਂ ਕੇਂਦਰ ਨੂੰ ਰਣਜੀਤ ਸਾਗਰ ਡੈਮ ਹੀ ਇਕੱਲਾ ਦਿਖ ਰਿਹਾ, ਬੀਬੀਐਮਬੀ ਨਹੀਂ ਦਿਖ ਰਿਹਾ ਉਹਨਾਂ ਨੂੰ।
ਨਹੀਂ, ਕਿਉਂ ਨਹੀਂ ਦਿਖ ਰਿਹਾ? ਤੇ ਬੀਬੀਐਮਬੀ ਦੀ ਗੱਲ ਕਰ, ਲੇਕਿਨ ਤੁਸੀਂ ਅਗਰ ਅਸੈਸ ਕਰੋਗੇ ਇੰਡੀਪੈਂਡੈਂਟਲੀ, ਬੀਬੀਐਮਬੀ ਤੋਂ ਕਿੰਨਾ ਕੁ ਨੁਕਸਾਨ ਹੋਇਆ?
ਸਤਲੁਜ ਦਾ ਸਾਰਾ ਨੁਕਸਾਨ ਬੀਬੀਐਮਬੀ ਦਾ ਹੀ ਹੈ ਜੀ।
ਘੱਟ ਹੋਇਆ ਬਹੁਤ। ਕਿੱਥੇ ਆਇਆ ਉਹ ਜਿਹੜਾ ਪਾਣੀ ਘੱਟ ਘੱਟ ਛੱਡਣ ਕਰਕੇ ਬਚਾਅ ਹੋ ਗਿਆ ਬੀਬੀਐਮਬੀ ਦਾ? ਔਰ ਉਹ ਵੀ ਪੰਜਾਬ ਬੀਬੀਐਮਬੀ ਚ ਪੰਜਾਬ ਸਰਕਾਰ ਸਟੇਕ ਹੋਲਡਰ ਨਹੀਂ ਹੈ ਕਿਆ? ਉਦੋਂ ਤਾਂ ਸੀਐਮ ਸਾਹਿਬ ਧਰਨਾ ਲਾਉਣ ਪਹੁੰਚ ਜਾਂਦੇ ਆ ਕਿ ਮੈਂ ਪਾਣੀ ਨਹੀਂ ਛੱਡਣ ਦੇਣਾ। ਤੇ ਫਿਰ ਜੇ ਬੀਬੀਐਮਬੀ ਤੋਂ ਵੀ ਕੋਈ ਨੁਕਸਾਨ ਹੋਇਆ ਤੇ ਬੀਬੀਐਮਬੀ ਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ। ਮੈਂ ਕਿਸੇ ਨੂੰ ਕੋਈ ਸਪੇਅਰ ਨਹੀਂ ਕਰ ਰਿਹਾ ਕਿ ਵੀ ਬੀਬੀਐਮਬੀ ਨੂੰ ਬਚਾਉਣਾ ਜਾਂ ਕਿਸੇ ਨੂੰ ਕਿਸੇ ਨੂੰ ਬਚਾਉਣਾ ਨਹੀਂ ਹੈ। ਜਿਹਦੀ ਅਣਗਹਿਲੀ ਉਹਦੇ ਖਿਲਾਫ ਸਜ਼ਾ ਹੋਣੀ ਚਾਹੀਦੀ, ਲੇਕਿਨ ਜਾਂਚ ਕੌਣ ਕਰੇਗਾ? ਅਗਰ ਬੀਬੀਐਮਬੀ ਚੋਂ ਵੀ ਕੋਈ ਅਣਗਹਿਲੀ ਰਹੀ ਹੋਏਗੀ ਤਾਂ ਜਾਂਚ ਹੋਣੀ ਚਾਹੀਦੀ ਨਾ, ਉਹਦੀ ਵੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਉਹਦੇ 'ਚ ਵੀ। ਲੇਕਿਨ ਜ਼ਿਆਦਾ ਨੁਕਸਾਨ ਉਹ ਰਣਜੀਤ ਸਾਗਰ ਡੈਮ ਨੇ ਕੀਤਾ, ਜ਼ਿਆਦਾ ਨੁਕਸਾਨ ਰਾਵੀ ਨੇ ਕੀਤਾ, ਜਿਹੜੀ ਫਲੱਡ ਗੇਟ ਹੀ ਟੁੱਟ ਗਏ। ਇਸ ਕਰਕੇ ਅਸੀਂ ਸਪਸ਼ਟ ਮੰਗ ਕੀਤੀ। ਤੁਹਾਡੀ ਗੱਲ ਦਾ ਹੋਰ ਜਵਾਬ ਅੱਛਾ ਦੇ ਦਿੰਦਾ ਮੈਂ, ਹਾਈ ਕੋਰਟ ਦੇ ਸਿਟਿੰਗ ਜੱਜ ਕੋਲ ਜਾਂਚ ਕਰਾ ਲਓ, ਸਾਰੀ ਸਾਰੀ ਜਾਂਚ ਕਰਾ ਲਓ। ਬੀਬੀਐਮਬੀ ਦੀ ਕਿੰਨੀ ਜ਼ਿੰਮੇਵਾਰੀ ਸੀ, ਰਣਜੀਤ ਸਾਗਰ ਡੈਮ ਦੀ ਕਿਹਦੀ ਜ਼ਿੰਮੇਵਾਰੀ ਸੀ, ਤੁਸੀਂ ਬੰਨਾਂ ਨੂੰ ਰਿਪੇਅਰ ਕਰਨਾ ਕਿਹਦੀ ਜ਼ਿੰਮੇਵਾਰੀ ਸੀ। ਹਾਈ ਕੋਰਟ ਦਾ ਜੱਜ ਬੈਠੇ, ਸਾਰੇ ਤੱਥ ਉਹਦੇ ਸਾਹਮਣੇ ਆਣ, ਅਸੀਂ ਵੀ ਆਪਣੇ ਤੱਥ ਰੱਖਾਂਗੇ, ਲੋਕ ਵੀ ਜਾ ਕੇ ਤੱਥ ਰੱਖਣਗੇ, ਸਰਕਾਰ ਵੀ ਆਪਣਾ ਪੱਖ ਰੱਖੇ, ਮਹਿਕਮਾ ਵੀ ਰੱਖੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏ, ਕੀ ਹਰਜ ਹੈ ਇਹਦੇ ਜਾਂਚ ਕਰਾਉਣ 'ਚ? ਅਗਰ ਮੁੱਖ ਮੰਤਰੀ ਠੀਕ ਹੈ, ਵਿਧਾਨ ਸਭਾ ਖੜਾ ਹੋਇਆ ਕਹਿੰਦਾ ਜੀ ਮੈਂ ਕਿਹੜੇ ਹੜ੍ਹ ਲੈਣ ਦੇ, ਤੂੰ ਹੜ੍ਹ ਲੈ ਕੇ ਨਹੀਂ ਆਇਆ, ਲੇਕਿਨ ਹੜ੍ਹਾਂ ਤੋਂ ਹੋਏ ਨੁਕਸਾਨ ਨੂੰ ਤੂੰ ਰੋਕ ਸਕਦਾ ਸੀ, ਤੂੰ ਨਹੀਂ ਰੋਕਿਆ।
ਹਾਂ, ਪਰ ਜਿਹੜਾ ਤੁਹਾਡਾ ਇਹ ਦੋਸ਼ ਪੱਤਰ ਹੈ, ਇਹਦਾ ਇੱਕ ਜੋ ਸਭ ਤੋਂ ਅਹਿਮ ਪਹਿਲੂ ਜੋ ਨਜ਼ਰ ਆ ਰਿਹਾ, ਜਿਸ ਦੇ ਆਧਾਰ ਦੇ ਉੱਤੇ ਨਿਰਪੱਖ ਗੱਲ ਕੀਤੀ ਜਾ ਸਕਦੀ ਹੈ, ਉਹ ਹੈ ਕੈਗ ਰਿਪੋਰਟ। ਕੈਗ ਰਿਪੋਰਟ ਹੁੰਦੀ ਹੈ ਕਿ ਜਿਹੜੀ ਨਿਰਪੱਖ ਤੌਰ ਦੇ ਉੱਤੇ ਮੁਨਸ਼ੀ ਹੈ ਇੱਕ ਸਰਕਾਰ ਦਾ, ਉਹ ਅਕਾਊਂਟੈਂਟ ਹੈ, ਉਹਦੇ 'ਚ ਇਹ ਇਸ਼ਾਰਾ ਮਿਲ ਰਿਹਾ ਹੈ ਕਿ ਐਨਡੀਆਰਐਫ ਦਾ ਪੈਸਾ ਜਿਹੜਾ ਸੀ ਜਾਂ SDRF ਦਾ ਪੈਸਾ ਸੀ, ਉਹ ਜਿਹੜਾ ਹੈ ਸਹੀ ਥਾਂ ਤੇ ਨਹੀਂ ਲੱਗਿਆ, ਉਹ ਅਕਾਊਂਟ ਵੱਖਰਾ ਜਿਹੜਾ ਮੇਨਟੇਨ ਨਹੀਂ ਹੋਇਆ, ਉਸ ਨੂੰ ਮਿਸਲੀਨੀਅਸ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਵਰਤ ਲਿਆ ਗਿਆ। ਇਹ ਬਹੁਤ ਵੱਡੀ ਗੱਲ ਹੈ। ਕੀ ਇਸ ਮਾਮਲੇ 'ਚ ਹੁਣ ਕੋਈ ਕੇਂਦਰ ਪਹਿਲ ਕਦਮੀ ਕਰੇਗਾ? ਕਿਉਂਕਿ ਬਹੁਤ ਵੱਡਾ ਤੱਥ ਹੈ ਇਹ, ਬੜਾ ਵੱਡਾ ਪਹਿਲੂ ਹੈ।
ਨਹੀਂ, ਔਰ ਇਹ ਫੈਕਟ ਹੈ। ਅਸੀਂ ਤਾਂ ਪਹਿਲੇ ਦਿਨ ਤੋਂ ਇਹ ਕਹਿ ਰਹੇ ਹਾਂ ਕਿ ਭਾਈ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਪਿਛਲੇ ਕਈ ਸਾਲਾਂ ਤੋਂ ਤੁਹਾਨੂੰ ਆ ਰਿਹਾ ਸੀ ਕਿ ਅਗਰ ਕੋਈ ਕੁਦਰਤੀ ਆਫਤ ਆਂਦੀ ਹੈ ਤੇ ਉਹਨੂੰ ਫਟਾਫਟ ਲੋਕਾਂ ਲਈ ਇਸਤੇਮਾਲ ਕਰੋ, ਪੈਸਾ ਕਿੱਥੇ ਹੈ? ਇਹ ਕਹਿੰਦੇ ਜੀ ਪੈਸਾ ਤਾਂ ਸਿਰਫ ਕਾ ਐਂਟਰੀਜ਼ ਹੈ, ਪੈਸਾ ਹੈ ਨਹੀਂ। ਪੈਸਾ ਹੈ ਕਿਉਂ ਨਹੀਂ? ਕਿਉਂਕਿ ਸਟੇਟ ਗਵਰਨਮੈਂਟ ਦਾ ਸਭ ਤੋਂ ਪਹਿਲਾ ਕੰਮ ਇਹ ਸੀ ਕਿ ਜਿਹੜਾ ਡਿਜ਼ਾਸਟਰ ਰਿਲੀਫ ਦਾ ਪੈਸਾ ਆਉਂਦਾ, ਉਹਦੇ ਲਈ ਇੱਕ ਸੈਪਰੇਟ ਅਕਾਊਂਟ ਬਣਾ ਕੇ ਉਹ ਪੈਸਾ ਸੈਪਰੇਟ ਅਕਾਊਂਟ 'ਚ ਜਾਂਦਾ, ਤਾਂ ਕਿ ਉਹ ਅੱਜ ਪੈਸਾ ਪਿਆ ਹੁੰਦਾ, ਅੱਜ ਖਰਚ ਲੈਂਦੇ। ਇਹਨਾਂ ਨੇ ਪੈਸਾ ਜਨਰਲ ਅਕਾਊਂਟ 'ਚ ਪਵਾਈ ਗਏ, ਉਹਨੂੰ ਵੰਡੀ ਗਏ। ਹੁਣ ਇਹ ਤਾਂ ਤੈਅ ਕਰਨਾ ਪਏਗਾ ਨਾ ਕਿ ਪੈਸਾ ਕਿੱਥੇ ਖਰਚ ਹੋਇਆ, ਉਹ ਪੈਸਾ ਕਿੱਥੇ ਖੁਰਦ-ਬੁਰਦ ਕਰਤਾ, ਉਹਦੀ ਜਵਾਬ ਤੇ ਮੰਗਣਾ ਪਏਗਾ। ਲੋਕਾਂ ਦਾ ਪੈਸਾ ਹੈ, ਉਹ ਪੈਸਾ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਜਾਣਾ ਸੀ, ਗਰੀਬਾਂ ਦੇ ਘਰ ਬਣਾਉਣ ਲਈ ਜਾਣਾ ਸੀ, ਫਸਲਾਂ ਦੇ ਨੁਕਸਾਨ ਲਈ ਜਾਣਾ ਸੀ, ਪਸ਼ੂਆਂ ਦੇ ਨੁਕਸਾਨ ਦੇ ਮੁਆਵਜ਼ੇ ਲਈ ਜਾਣਾ ਸੀ। ਤੁਸੀਂ ਉਹ ਪੈਸਾ ਖੁਰਦ-ਬੁਰਦ ਕਰਤਾ। ਤੇ ਕਿਆ ਅਸੀਂ ਸਵਾਲ ਵੀ ਨਾ ਪੁੱਛੀਏ? ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਪੈਸਾ ਆਇਆ, ਇਹ 'ਚ ਕੋਈ ਸ਼ੱਕ ਹੀ ਨਹੀਂ ਹੈ। ਕੈਗ ਦੀ ਰਿਪੋਰਟ ਹੈ। ਇਹ ਐਚਐਮ ਸਾਹਿਬ ਨੂੰ ਮਿਲਣ ਗਏ, ਐਚਐਮ ਸਾਹਿਬ ਨੇ ਵੀ ਕਿਹਾ ਵੀ ਇੰਨੇ ਹਜ਼ਾਰ ਕਰੋੜ ਰੁਪਇਆ ਤੁਹਾਡੇ ਕੋਲ ਆਇਆ। ਉੱਥੇ ਜਾ ਕੇ ਨਹੀਂ ਕੁਝ ਬੋਲਦੇ, ਇੱਥੇ ਆ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਜੀ ਪੈਸਾ ਤਾਂ ਹੈ ਨਹੀਂ।
ਨਹੀਂ ਨਹੀਂ, ਪਰ ਬਾਹਰ ਆ ਕੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਹੋਮ ਮਿਨਿਸਟਰ ਨੂੰ ਮਿਲੇ, ਅਮਿਤ ਸ਼ਾਹ ਜੀ ਨੂੰ, ਤਾਂ ਬਾਹਰ ਆ ਕੇ ਮੀਡੀਆ ਨੂੰ ਮੁਖਾਤਬ ਹੁੰਦਿਆਂ ਕਿਹਾ ਕਿ ਮੈਨੂੰ ਬਹੁਤ ਵੱਡਾ ਭਰੋਸਾ ਦਿੱਤਾ ਕਿ ਪੰਜਾਬ ਦੀ ਬਾਂਹ ਫੜਾਂਗੇ। ਥੋੜੀ ਦੇਰ ਬਾਅਦ ਹੀ ਜਿਹੜਾ ਕੇਂਦਰ ਸਰਕਾਰ ਦਾ ਪ੍ਰੈਸ ਨੋਟ ਆ ਜਾਂਦਾ ਹੈ, ਜਿਸ 'ਚ ਫਿਰ ਉਹੀ ਗੱਲ ਦੁਹਰਾਈ ਜਾਂਦੀ ਹੈ ਕਿ ਪਹਿਲੇ ਪੈਸੇ ਦਾ ਹਿਸਾਬ ਦਿਓ।
ਨਹੀਂ, ਕੋਈ ਹਿਸਾਬ ਦੇ ਨਹੀਂ ਕਹਿ ਰਿਹਾ। ਅਸੀਂ ਇਹ ਕਹਿ ਰਹੇ ਕਿ ਪੈਸਾ ਤੁਹਾਡੇ ਕੋਲ ਆਇਆ ਹੋਇਆ ਹੈ। ਦੇਖੋ, ਤੁਸੀਂ ਮੰਗ ਰਹੇ ਹੋ ਕਿ ਸਾਡਾ ਤੇਰਾਂ ਹਜ਼ਾਰ ਸਾਢੇ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਪਹਿਲੀ ਤਾਂ ਗੱਲ ਇਹ ਪੁੱਛਣ ਵਾਲੀ, ਦੇਖੋ, ਪ੍ਰਧਾਨ ਮੰਤਰੀ ਜੀ ਦੀ ਫੇਰੀ ਨੂੰ ਇੱਕ ਮਹੀਨਾ ਹੋ ਗਿਆ ਪੂਰਾ, ਠੀਕ ਹੈ। ਹਜੇ ਤੱਕ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਔਰ ਦੁੱਖ ਵੀ ਹੋਏਗਾ ਕਿ ਪੰਜਾਬ ਸਰਕਾਰ ਨੇ ਹਜੇ ਤੱਕ ਰਿਪੋਰਟ ਹੀ ਨਹੀਂ ਭੇਜੀ ਕਿ ਸਾਡਾ ਨੁਕਸਾਨ ਕਿੰਨਾ ਹੋਇਆ। ਟੀਵੀ ਤੇ ਬੈਠ ਕੇ ਇਹਨਾਂ ਦੇ ਪ੍ਰਵਕਤਾ, ਇਹਨਾਂ ਦੇ ਮੰਤਰੀ ਸਾਰਾ ਦਿਨ ਝੂਠੋਂ ਝੂਠ ਬੋਲੀ ਜਾਂਦੇ ਆ, ਕੇਂਦਰ ਸਾਡੇ ਤੋਂ ਬਾਂਹ ਨਹੀਂ ਫੜਦੀ ਜੀ। ਕਿ ਤੁਸੀਂ ਹਜੇ ਤੱਕ ਰਿਪੋਰਟ ਭੇਜੀ ਹੈ? ਇੱਕ ਮਹੀਨਾ ਤੇ ਪ੍ਰਧਾਨ ਮੰਤਰੀ ਨੂੰ ਆਇਆ ਨੂੰ ਹੋ ਗਿਆ, ਅਜੇ ਤੱਕ ਦੀ ਰਿਪੋਰਟ। ਐਡੇ ਨਲਾਇਕ ਤੇ ਨਿਕੰਮੇ ਲੋਕ ਨੇ। ਪ੍ਰਧਾਨ ਮੰਤਰੀ ਜੀ ਕਹਿ ਗਏ ਰਿਪੋਰਟ ਭੇਜੋ ਕਿੰਨਾ ਨੁਕਸਾਨ ਹੋਇਆ ਤੇ ਤੋਂ ਪੈਸੇ ਲੈ ਲਓ। ਇੱਕ ਮਹੀਨਾ ਹੋ ਗਿਆ, ਰਿਪੋਰਟ ਨਹੀਂ ਭੇਜੀ। ਅੱਜ ਦੇ ਦਿਨ ਜਦੋਂ ਆਪਾਂ ਗੱਲ ਕਰ ਰਹੇ ਹਾਂ, ਰਿਪੋਰਟ ਨਹੀਂ ਗਈ, ਚੈੱਕ ਕਰ ਲੈਣਾ। ਕਿਉਂ ਨਹੀਂ ਗਈ ਜੀ ਰਿਪੋਰਟ? ਕਿਹਦੀ ਜ਼ਿੰਮੇਵਾਰੀ ਹੈ? ਰਿਪੋਰਟ ਅਸੀਂ ਭੇਜਣੀ ਹੈ? ਰਿਪੋਰਟ ਤਾਂ ਸਰਕਾਰ ਨੇ ਭੇਜਣੀ ਹੈ। ਤੁਸੀਂ ਰਿਪੋਰਟ ਹੀ ਨਹੀਂ ਭੇਜੋਗੇ, ਤੁਹਾਡਾ ਨੁਕਸਾਨ ਕਿੰਨਾ ਹੋਇਆ ਤੇ ਕੇਂਦਰ ਮਦਦ ਕੀ ਕਰੇਗਾ ਤੁਹਾਡੀ? ਕੇਂਦਰ ਨੇ ਸਿਰਫ ਇਹ ਗੱਲ ਕਹੀ ਕਿ ਇੰਨੇ ਪੈਸੇ ਤੁਹਾਡੇ ਕੋਲ ਪਏ ਨੇ ਆਲਰੇਡੀ, ਖਰਚ ਕਰੋ। ਬਈ ਕੋਈ ਅਗਰ ਕੇਂਦਰ ਨੇ ਪੈਸੇ ਦੇ ਕੇ ਰੱਖਿਆ ਤਾਂ ਕਹੇਗਾ ਨਾ ਕਿ ਯਾਰ ਤੁਹਾਨੂੰ ਅੱਜ ਲੋੜ ਹੈ ਤਾਂ ਖਰਚ ਕਰੋ, ਖਰਚ ਕਿਉਂ ਨਹੀਂ ਕਰਦੇ? ਹੁਣ ਉਹਨਾਂ ਨੂੰ ਕੀ ਪਤਾ ਹੈ ਵੀ ਪਤੰਦਰ ਪਹਿਲਾਂ ਹੀ ਖਰਚ ਕਰੀ ਬੈਠੇ ਆ।
ਨਹੀਂ, ਤੁਹਾਡੇ ਤੁਸੀਂ ਕੋਈ ਬਰਾਬਰ ਕੇਂਦਰ ਸਰਕਾਰ ਸੰਬੰਧਿਤ ਮਹਿਕਮੇ ਕੋਲ ਬਰਾਬਰ ਚੈੱਕ ਕੀਤਾ, ਕ੍ਰਾਸ ਚੈੱਕ ਕੀਤਾ ਕਿ ਸੱਚੀ ਮੁੱਚੀ ਇਹਨਾਂ ਵੱਲੋਂ ਕੋਈ ਰਿਪੋਰਟ, ਕੋਈ ਲੇਖਾ ਜੋਖਾ ਨਹੀਂ ਗਿਆ? ਇੱਕ
ਨਹੀਂ ਗਿਆ, ਮੈਂ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ, ਨਹੀਂ ਗਿਆ ਹਜੇ ਤੱਕ। ਪੁੱਛ ਲਓ ਸਰਕਾਰ ਨੂੰ ਕਿਹੜੀ ਰਿਪੋਰਟ ਭੇਜੀ ਹੈ, ਉਹਨਾਂ ਕੋਲ ਕਾਪੀ ਦਿਓ। ਅੱਜ ਦੇ ਦਿਨ ਤੱਕ ਸੱਤ ਅਕਤੂਬਰ ਨੂੰ ਆਪਾਂ ਬੈਠੇ ਆ, ਪੰਜਾਬ ਸਰਕਾਰ ਦੀ ਰਿਪੋਰਟ ਨੁਕਸਾਨ ਦੀ ਕੇਂਦਰ ਕੋਲ ਨਹੀਂ ਹੈ।
ਹੂੰ ਮੈਂ ਆਖਰੀ ਸਵਾਲ ਲੈਣਾ, ਕਿ ਤੁਸੀਂ ਇੱਕ ਜਿਹੜਾ ਸਮਾਨਾਂਤਰ ਸੈਸ਼ਨ ਵੀ ਸੱਦਿਆ, ਚਲੋ ਸਰਕਾਰ ਨੇ ਆਪਣੇ ਤਰੀਕੇ ਨਾਲ ਉਸ ਨੂੰ ਟਰੀਟ ਕਰਨਾ ਸੀ, ਆਪਣੀ ਬਿਆਨਬਾਜ਼ੀ ਕਰਨੀ ਸੀ, ਪਰ ਨੋ ਡਾਊਟ ਉਹ ਸੈਸ਼ਨ ਕਾਫੀ ਜ਼ਰੂਰ ਰੌਚਕ ਰਿਹਾ ਹੈ। ਕਾਫੀ ਗੱਲਾਂ ਉਹਦੇ 'ਚ ਤਰੁਣ ਚੁੱਘ ਸਾਹਿਬ ਨੇ ਬੋਲੇ ਨੇ, ਮਨਪ੍ਰੀਤ ਬਾਦਲ ਬੋਲੇ ਨੇ, ਅਸ਼ਵਨੀ ਸ਼ਰਮਾ ਬੋਲੇ ਨੇ, ਤੁਸੀਂ ਬੋਲੇ ਹੋ, ਹੋਰ ਸਾਰੇ ਬੋਲੇ ਨੇ। ਕਾਫੀ ਗੱਲਾਂ ਉਹਦੇ 'ਚ ਸੀ ਜਿਹੜੀਆਂ ਜਿਹੜੀਆਂ ਮਤਲਬ ਕਿ ਪਬਲਿਕ ਡੋਮੇਨ 'ਚ ਆਈਆਂ, ਤਾਂ ਉਹ ਮਤਲਬ ਉਹਦਾ ਉਹਦਾ ਸਿੱਟਾ ਨਿਕਲਿਆ ਕੋਈ ਨਾ ਕੋਈ ਸੈਸ਼ਨ ਦਾ। ਅੱਜ ਤੁਸੀਂ ਇਹ ਦੋਸ਼ ਪੱਤਰ, ਚਾਰਜ ਸ਼ੀਟ ਜਿਹੜੀ ਹੈ ਪਬਲਿਕ ਡੋਮੇਨ 'ਚ ਲਿਆਂਦੀ ਹੈ, ਇੱਕ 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 ਰਸਮੀ ਕਾਰਵਾਈ ਹੈ। ਤੁਸੀਂ ਕਿਹੜਾ ਕੋਈ ਕੋਰਟ 'ਚ ਪਾ ਦਿੱਤੀ ਏ ਚਾਰਜ ਸ਼ੀਟ ਜਾ ਕੇ ਜਿਹਦੇ ਨਾਲ ਸਜ਼ਾ ਦੇ ਪਾਬੰਦ ਹੋ ਜਾਣਗੇ, ਉਹ ਸਾਰਾ ਕੁਝ ਹੋ ਜਾਏਗਾ। Bharatiya Janata Party ਅੱਗੇ ਕਿੱਥੇ ਜਾਏਗੀ ਹੁਣ? ਕਿਉਂਕਿ ਛੋਟੀ ਗੱਲ ਨਹੀਂ ਹੈ ਕਿ ਪੰਜਾਬ ਹੜ੍ਹਾਂ 'ਚ ਡੁੱਬਿਆ, ਜ਼ਿੰਮੇਵਾਰੀ ਤੈਅ ਕਰਨੀ ਹੋਏਗੀ। ਤੁਸੀਂ ਸਿਟਿੰਗ ਜੱਜ ਦੀ ਵੀ ਗੱਲ ਕਰ ਲਈ, ਸਾਰੀ ਗੱਲ ਕਰ ਲਈ, ਤਾਂ ਅਗਲਾ ਕੀ ਰੋਡ ਮੈਪ ਹੈ ਜੀ ਅੱਗੇ ਕੀ, ਇਸ ਤੋਂ ਅਗਲਾ ਕੀ?
ਲੋਕਤੰਤਰ 'ਚ ਨਾ ਸਭ ਤੋਂ ਵੱਡੀ ਕਚਹਿਰੀ ਲੋਕ ਹੁੰਦੇ ਆ, ਸਭ ਤੋਂ ਵੱਡੀ ਕਚਹਿਰੀ ਲੋਕ ਹੈ। ਅਸੀਂ ਇਹ ਸਾਰੇ ਤੱਥ ਲੋਕਾਂ ਦੇ ਸਾਹਮਣੇ ਰੱਖ ਰਹੇ ਹਾਂ, ਇਹਨੂੰ ਪਬਲਿਕ ਕਰ ਰਹੇ ਹਾਂ, ਜਨਤਾ ਦੇ ਸਾਹਮਣੇ ਰੱਖ ਰਹੇ ਹਾਂ ਔਰ ਇਹ ਚੁਣੌਤੀ ਵੀ ਦੇ ਰਹੇ ਹਾਂ ਸਰਕਾਰ ਨੂੰ ਕਿ ਯਾਰ ਇਹ ਤੱਥ ਰੱਖੇ, ਜੇ ਤੱਥ ਝੂਠ ਹੈ ਤਾਂ ਤੁਸੀਂ ਸਾਡੇ ਤੇ ਕਾਰਵਾਈ ਕਰੋ, ਲੇਕਿਨ ਇਹ ਤੱਥ ਬਿਲਕੁਲ ਠੀਕ ਨੇ। ਅਸੀਂ ਜਨਤਾ ਦੀ ਕਚਹਿਰੀ ਜਾ ਰਹੇ ਹਾਂ। ਔਰ ਹੁਣ ਇਸ ਤੋਂ ਬਾਅਦ ਇਹਨਾਂ ਨੇ ਅੱਜ ਬੜੇ ਜ਼ੋਰ ਸ਼ੋਰ ਨਾਲ ਦਾਅਵੇ ਕਰ ਰਹੇ ਨੇ ਸੀਐਮ ਸਾਹਿਬ ਪਿਛਲੇ ਕਈ ਹਫ਼ਤਿਆਂ ਤੋਂ ਕਿ ਜੀ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦਿਆਂਗੇ, ਮੁਰਗੀਆਂ ਬੱਕਰੀਆਂ, ਇੰਨੇ ਦਿਨਾਂ 'ਚ ਪੰਤਾਲੀ ਪੰਤਾਲੀ ਦਿਨਾਂ 'ਚ ਚੈੱਕ ਪਹੁੰਚ ਜਾਣਗੇ।
ਨਹੀਂ, ਉਹਨਾਂ ਨੇ ਦਿਨ ਵੀ ਮਿੱਥ ਤੇ ਵੀ ਇੰਨੇ ਦਿਨਾਂ ਦੇ ਅੰਦਰ ਅੰਦਰ ਚੈੱਕ ਪਹੁੰਚ ਜਾਣਗੇ। ਜੀ ਨਹੀਂ, ਉਹ ਤਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਹਿ ਰਹੇ ਨੇ
ਦੀਵਾਲੀ ਤੋਂ ਪਹਿਲਾਂ ਹੀ ਪਹੁੰਚ ਜਾਣ। ਨਹੀਂ, ਉਸ ਗੱਲ ਨੂੰ ਕੀਤਿਆਂ ਨੂੰ ਪੱਚੀ ਦਿਨ ਤਾਂ ਹੋ ਹੀ ਗਏ ਨਾ, ਇਸ ਲਈ ਦੀਵਾਲੀ ਤੋਂ ਪਹਿਲਾਂ ਪੰਤਾਲੀ ਦਿਨ ਵੀ ਪੂਰੇ ਹੋ ਜਾਣੇ ਆ, ਦੀਵਾਲੀ ਤੋਂ ਪਹਿਲਾਂ ਚੈੱਕ ਪਹੁੰਚ ਜਾਣਗੇ।
ਜੀ। ਜੀ
ਮੈਂ ਤੁਹਾਨੂੰ ਫਿਰ ਗੱਲ ਕਹਿ ਰਿਹਾ, ਹਜੇ ਤੱਕ ਸੱਠ ਸੱਤਰ ਪਰਸੈਂਟ ਪਿੰਡਾਂ 'ਚ ਗਿਰਦੌਰੀ ਸ਼ੁਰੂ ਨਹੀਂ ਹੋਈ ਹੈ, ਅਸੈਸਮੈਂਟ ਹੀ ਸ਼ੁਰੂ ਨਹੀਂ ਹੋਈ ਹੈ, ਤੇ ਕੰਪਨਸੇਸ਼ਨ ਕਿਹਨੇ ਦੇਣੀ ਹੈ? ਤੇ ਕੰਪਨਸੇਸ਼ਨ ਦੇ ਲਈ ਇਹਨਾਂ ਕੋਲ ਪੈਸੇ ਕਿੱਥੇ? ਪੈਸੇ ਤਾਂ ਖਾ ਪੀ ਬੈਠੇ ਪਹਿਲਾਂ ਦੇ ਹੀ ਹੈ। ਇਸ ਕਰਕੇ ਝੂਠਾਂ ਦੀ ਸਰਕਾਰ ਹੈ। ਔਰ ਅਸੀਂ ਦੁਬਾਰਾ ਜਦੋਂ ਪੰਤਾਲੀ ਦਿਨ ਪੂਰੇ ਹੋਣਗੇ ਤੇ ਫਿਰ ਜਾ ਕੇ ਲੋਕਾਂ ਦੀ ਕਚਹਿਰੀ ਜਾਵਾਂਗੇ, ਅਸੀਂ ਆਪਣਾ ਸਰਵੇ ਆਪ ਕਰਾਵਾਂਗੇ, ਅਸੀਂ ਕਵਾਂਗੇ ਲੋਕਾਂ ਨੂੰ ਆਓ ਸਾਨੂੰ ਦੱਸੋ ਤੁਹਾਨੂੰ ਕਿੰਨਾ ਨੁਕਸਾਨ ਹੋਇਆ ਹੈ, ਕਿਉਂਕਿ ਇਹਨਾਂ ਦਾ ਇਹਨਾਂ ਨੇ ਅਸੈਸਮੈਂਟ ਹੀ ਨਹੀਂ ਕਰਨੀ। ਮੈਂ ਤਾਂ ਪਿੰਡਾਂ ਜਾ ਰਿਹਾ, ਲੋਕ ਚੀਕਾਂ ਮਾਰ ਰਹੇ ਆ, ਕਹਿੰਦੇ ਜੀ ਉਹ ਗਿਰਦੌਰੀ ਵਾਲੇ ਆਏ ਸੀ, ਉਹ ਕਹਿੰਦੇ ਨਹੀਂ ਨਹੀਂ ਇਹ ਤਾਂ ਘਰ ਠੀਕ ਹੈ, ਨਹੀਂ ਨਹੀਂ ਇਹ ਤਾਂ ਫਸਲ ਠੀਕ ਹੈ, ਇਹਦਾ ਕੀ ਪਾਉਣਾ। ਇਹਨਾਂ ਨੇ ਅਸੈਸਮੈਂਟ ਹੀ ਪੂਰੀ ਨਹੀਂ ਕਰਨੀ,
ਮਤਲਬ ਕਿ ਲੋਕਾਂ ਦੀ ਮੰਨੀ ਨਹੀਂ ਜਾ ਰਹੀ, ਨੁਕਸਾਨ ਨੂੰ ਨਹੀਂ ਮੰਨਿਆ ਜਾ ਰਿਹਾ।
ਬਿਲਕੁਲ ਨਹੀਂ ਮੰਨੀ ਜਾ ਰਹੀ ਲੋਕਾਂ ਦੀ, ਨਾ ਨਾ ਬਿਲਕੁਲ ਨਹੀਂ ਮੰਨਿਆ ਜਾ ਰਿਹਾ। ਔਰ ਤੁਸੀਂ ਦੇਖਣਾ ਪਿੰਡ ਪਿੰਡ ਇਸ ਗੱਲ ਦਾ ਰੌਲਾ ਪੈਣਾ ਹੈ। ਅਸੀਂ ਫਿਰ ਲੋਕਾਂ 'ਚ ਜਾਣਾ ਹੈ, ਉਹਨਾਂ ਨੂੰ ਕਹਿਣਾ ਪਿਆ ਕਿ ਸਾਨੂੰ ਦੱਸੋ ਜੋ ਨੁਕਸਾਨ ਅਸਲ 'ਚ ਹੋਇਆ, ਇਹ ਉਹਦੀ ਅਸੈਸਮੈਂਟ ਹੀ ਠੀਕ ਨਹੀਂ ਕਰ ਰਹੇ। ਇਹ ਆਪਣੇ ਗਲੋਂ ਬਿਪਤਾ ਲਾਣੀ ਚਾਹੁੰਦੇ ਆ। ਇਹ ਇਸ ਕਰਕੇ ਰੋਜ਼ ਇੱਕ ਨਵਾਂ ਝੂਠ ਛੱਡ ਦਿੰਦੇ ਆ ਮਾਰਕੀਟ 'ਚ। ਇਹਨਾਂ ਨੂੰ ਲੱਗਦਾ ਕਿ ਝੂਠ ਬੋਲ ਬੋਲ ਕੇ ਸਾਡੀ ਦੁਕਾਨ ਚੱਲ ਗਈ, ਦਿੱਲੀ 'ਚ ਵੀ ਚਲਾ ਲਈ ਅਸੀਂ ਲੰਬੇ ਸਮੇਂ, ਪੰਜਾਬ 'ਚ ਵੀ ਚੱਲੀ ਜਾਂਦੀ ਹੈ, ਜ਼ਿਆਦਾ ਦੇਰ ਚੱਲਣੀ ਨਹੀਂ। ਔੜਕ ਸੱਚ ਰਹੇ, ਅਲਟੀਮੇਟਲੀ ਟਰੁੱਥ ਪ੍ਰਵੇਲ ਕਰਨਾ ਹੈ। ਔਰ ਸੱਚਾਈ ਇਹ ਹੈ ਕਿ ਇਹ ਮਾਨ ਮੇਡ ਡਿਜ਼ਾਸਟਰ ਹੈ। ਇਹਨਾਂ ਦੇ ਨਿਕੰਮੇਪਨ ਕਰਕੇ ਪੰਜਾਬ ਸੰਤਾਪ ਭੋਗ ਰਿਹਾ ਹੈ ਔਰ ਉਹ ਸੰਤਾਪ ਹੁਣ ਤਿੰਨ ਸਾਢੇ ਤਿੰਨ ਸਾਲ ਦਾ ਹੋ ਗਿਆ।
ਅਗਲਾ ਇਲੈਕਸ਼ਨ ਆਉਣ ਤੱਕ ਲੋਕ ਇੰਨੇ ਦੁਖੀ ਨੇ, ਲੋਕ ਇੰਨੇ ਗੁੱਸੇ 'ਚ ਨੇ ਕਿ ਤੁਸੀਂ ਦੇਖਣਾ ਚੋਣਾਂ 'ਚ ਇਹਨਾਂ ਦਾ ਹਸ਼ਰ ਕੀ ਹੁੰਦਾ ਹੈ। ਅੱਜ ਨੋਟ ਕਰ ਲਓ, ਕੋਈ ਅੱਜ ਤੱਕ ਇਹ ਗੱਲ ਨਹੀਂ ਕਹਿ ਰਿਹਾ, ਅੱਜ ਮੈਂ ਕਹਿ ਰਿਹਾ, ਜਿਸ ਦਿਨ ਰਿਜ਼ਲਟ ਆਣਗੇ ਚਲਾਣਾ ਮੇਰੀ ਇਹ ਵੀਡੀਓ, ਭਗਵੰਤ ਮਾਨ ਆਪਦੀ ਐਮਐਲਏ ਦੀ ਸੀਟ ਵੀ ਹਾਰੇਗਾ।
ਹੂੰ ਉਹ ਤਾਂ ਉਹ ਜਦੋਂ ਉਹਨਾਂ ਨੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੜੀ ਸੀ, ਉਹ ਵੀ ਕਹਿੰਦੇ ਸੀ ਵੱਡਾ ਬਾਦਲ ਹਾਰ ਰਿਹਾ, ਛੋਟਾ ਬਾਦਲ ਹਾਰ ਰਿਹਾ, ਫਲਾਣਾ ਹਾਰ ਰਿਹਾ।
ਅੱਜ ਮੈਂ ਤੁਹਾਨੂੰ ਕਹਿ ਰਿਹਾ, ਅੱਜ ਮੈਂ ਤੁਹਾਨੂੰ ਕਹਿ ਰਿਹਾ, ਇਹਨੇ ਇਹਨੂੰ ਰਿਕਾਰਡ ਨੂੰ ਰੱਖਣਾ ਆਪਣੇ ਕੋਲ, ਔਰ ਜਿਸ ਦਿਨ ਰਿਜ਼ਲਟ ਆਏਗਾ ਉਸ ਦਿਨ ਚਲਾਣਾ ਕਿ ਭਗਵੰਤ ਸੀਐਮ ਤਾਂ ਖੈਰ ਨੇ ਕੀ ਰਹਿਣਾ ਹੈ ਔਰ ਮੁੱਖ ਮੰਤਰੀ ਔਰ ਸਰਕਾਰ ਤਾਂ ਇਹਨਾਂ ਦੀ ਕੀ ਬਣਨੀ ਹੈ, ਦਹਾਕੇ 'ਚ ਵੀ ਨਹੀਂ ਪਹੁੰਚਣੇ ਇਹ, ਲੇਕਿਨ ਭਗਵੰਤ ਮਾਨ ਆਪਣੀ ਸੀਟ ਹਾਰੇਗਾ।
ਪਰ ਉਸ ਤੋਂ ਪਹਿਲਾਂ ਜਿਮਨੀ ਚੋਣ ਵੀ ਆ ਰਹੀ ਹੈ ਤਰਨਤਾਰਨ ਦੀ ਅਗਲੇ ਮਹੀਨੇ।
ਜਿਮਨੀ ਚੋਣ ਦੇਖੋ, ਜਿਮਨੀ ਹਰਜੀਤ ਸਿੰਘ ਸੰਧੂ ਸਾਹਿਬ ਦੀ ਬਹੁਤ ਚੰਗੀ ਤਿਆਰੀ ਹੈ, BJP ਨੂੰ ਬਹੁਤ ਅੱਛਾ ਉਤਸ਼ਾਹ ਮਿਲ ਰਿਹਾ ਹੈ, ਪਿੰਡ ਪਿੰਡ ਸਾਡਾ ਕੈਂਡੀਡੇਟ ਜਾ ਰਿਹਾ ਹੈ, ਲੋਕਾਂ ਦਾ ਭਰਪੂਰ ਪਿਆਰ, ਭਰਪੂਰ ਉਤਸ਼ਾਹ ਨਾਲ ਲੋਕ ਉਹਦਾ ਸਵਾਗਤ ਕਰ ਰਹੇ ਨੇ, ਸਮਰਥਨ ਕਰ ਰਹੇ ਨੇ ਔਰ ਸਾਡਾ ਬੜਾ ਹੌਸਲਾ ਵਧਿਆ ਹੈ ਕਿ ਤਰਨਤਾਰਨ ਵਰਗੇ ਇਲਾਕੇ ਜਿੱਥੇ BJP ਨੂੰ ਕਮਜ਼ੋਰ ਮੰਨਿਆ ਜਾਂਦਾ ਹੈ ਕੰਪੈਰੀਟਿਵਲੀ, ਬੜੀ ਪੰਥਕ ਸੀਟ ਮੰਨੀ ਜਾਂਦੀ ਹੈ, ਉੱਥੇ BJP ਨੂੰ ਪਿੰਡਾਂ ਦੇ ਅੰਦਰ ਕਿਸਾਨ ਭਾਈਚਾਰੇ ਦਾ, ਦਲਿਤ ਭਾਈਚਾਰੇ ਦਾ, ਮਹਿਲਾਵਾਂ ਦਾ, ਨੌਜਵਾਨਾਂ ਦਾ ਜਿਸ ਪ੍ਰਕਾਰ ਦਾ ਉਤਸ਼ਾਹ ਸਮਰਥਨ ਮਿਲ ਰਿਹਾ, ਉਹ ਬੜਾ ਕਾਬਲੇ ਤਾਰੀਫ ਹੈ।
ਹਰਜੀਤ ਸਿੰਘ ਸੰਧੂ ਸਾਹਿਬ ਦੀ ਕੀ ਤਿਆਰੀ ਹੈ?
ਮੈਂ ਇੱਕ ਗੱਲ ਤੁਸੀਂ ਤਰਨਤਾਰਨ ਦੀ ਗੱਲ ਛੇੜੀ ਤੇ ਜ਼ਰੂਰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ ਵਿਧਾਨ ਸਭਾ 'ਚ ਖੜੇ ਹੋ ਕੇ ਮਾਰ ਰਹੇ ਸੀ ਕਿ ਜੀ ਪ੍ਰਧਾਨ ਮੰਤਰੀ ਨੂੰ ਤਾਂ ਕਾਂਗਰਸੀ ਮਿਲ ਰਹੇ ਸੀ, ਭਾਜਪਾ ਵਾਲਾ ਕਿਹੜਾ ਸੀ? ਤੇ ਮੈਂ ਹੁਣ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਬਾਈ ਇਲੈਕਸ਼ਨਾਂ 'ਚ ਆਮ ਆਦਮੀ ਪਾਰਟੀ ਵਾਲਾ ਕਿਹੜਾ ਹੈ? ਬਰਨਾਲੇ ਤੋਂ ਕਿਹਨੂੰ ਲੜਾਇਆ, ਕਿਹਨੂੰ ਜਿਤਾਇਆ? ਤਰਨਤਾਰਨ ਤੋਂ ਕੌਣ ਇਲੈਕਸ਼ਨ ਲੜ ਰਿਹਾ ਹੈ? ਕਿਹੜਾ ਇਹ ਆਮ ਆਦਮੀ ਪਾਰਟੀ ਦਾ ਲੀਡਰ ਹੈ? ਤੁਹਾਨੂੰ ਅਕਾਲੀ ਹੀ ਲੱਭ ਰਹੇ ਆ ਸਾਰੇ, ਉੱਥੇ ਤਾਂ ਹੁਣ ਅਕਾਲੀ ਹੀ ਦਿਖਦੇ ਆ, ਆਮ ਆਦਮੀ ਪਾਰਟੀ ਵਾਲਾ ਦਿਖਦਾ ਹੀ ਕੋਈ ਨਹੀਂ। ਸੋ ਇਸ ਕਰਕੇ ਇਹਨਾਂ ਦੀ ਇੱਥੋਂ ਹੀ ਪਤਾ ਚੱਲ ਗਈ ਹੈ ਕਿ ਇੰਨੇ ਸਾਲ ਸਰਕਾਰ ਚਲਾਉਣ ਦੇ ਬਾਅਦ ਇਹਨਾਂ ਕੋਲੇ ਆਪਣੀ ਪਾਰਟੀ ਦਾ ਇੱਕ ਉਮੀਦਵਾਰ ਨਹੀਂ ਲੱਭਿਆ ਤਰਨਤਾਰਨ ਚੋਂ ਬਾਈ ਇਲੈਕਸ਼ਨ ਲੜਾਉਣ ਲਈ। ਅਕਾਲੀ ਦਲ ਤੋਂ ਇੰਪੋਰਟ ਕਰਕੇ ਉਹਨੂੰ ਲੈ ਕੇ ਆਏ ਨੇ। ਮੈਂ ਹੈਰਾਨ ਸੀ, ਮੰਚ ਤੋਂ ਖੜੇ ਹੋ ਕੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਸੀ, ਮਜੀਠੇ ਦਾ ਨਾਂ ਲੈ ਰਹੇ ਸੀ, ਨਾਲ ਕੌਣ ਖੜਾ ਸੀ? ਇਸ ਕਰਕੇ ਇਹ ਲੋਕ ਹੁਣ ਬੜਾ ਸਮਝ ਗਏ ਇਹਨਾਂ ਦੀਆਂ ਸਾਰੀਆਂ ਵਿਉਂਤਬੰਦੀਆਂ, ਇਹਨਾਂ ਦੀਆਂ ਸਾਰੀਆਂ ਝੂਠੇ ਗੁੰਮਰਾਹਕੁਨ ਪ੍ਰਚਾਰ ਨੂੰ ਲੋਕ ਚੰਗੀ ਤਰ੍ਹਾਂ ਸਮਝ ਗਏ ਔਰ ਮੈਨੂੰ ਬੜਾ ਵਿਸ਼ਵਾਸ ਹੈ ਕਿ ਇਹ ਬਾਈ ਇਲੈਕਸ਼ਨ 'ਚ ਇਹਨਾਂ ਦੀ ਬਾਜੀ ਪਲਟ ਜਾਣੀ ਹੈ।
ਹੂੰ ਅਸੀਂ ਗੱਲ ਕੀਤੀ ਹੈ ਪੰਜਾਬ BJP ਦੇ ਵਾਈਸ ਪ੍ਰੈਜ਼ੀਡੈਂਟ ਸੁਭਾਸ਼ ਸ਼ਰਮਾ ਉਹਨਾਂ ਨਾਲ, ਜੋ ਨਿਚੋੜਵਾਂ ਪੱਖ ਇਸ ਗੱਲ ਦਾ ਇਹ ਰਿਹਾ ਹੈ ਕਿ ਜੋ ਇਹ ਦਾਅਵਾ ਕਰ ਰਹੇ ਨੇ ਵਾਰ-ਵਾਰ ਕਿ ਕੇਂਦਰ ਨੂੰ ਹੁਣ ਤੱਕ ਪੰਜਾਬ ਸਰਕਾਰ ਨੇ ਹੋਏ ਨੁਕਸਾਨ ਦਾ ਕੋਈ ਲੇਖਾ ਜੋਖਾ ਭੇਜਿਆ ਨਹੀਂ, ਇਹ ਆਪਣਾ ਬਹੁਤ ਵੱਡਾ ਪੁਆਇੰਟ ਆ। ਉਮੀਦ ਰਹੇਗੀ ਕਿ ਪੰਜਾਬ ਸਰਕਾਰ ਜ਼ਰੂਰ ਇਸ ਤੇ ਕੋਈ ਨਾ ਕੋਈ ਜਵਾਬ ਦੇਗੀ। ਬਹੁਤ ਸ਼ੁਕਰੀਆ ਸ਼ਰਮਾ ਜੀ, Dainik Savera.
Thank you.